ਪਿੰਡ ਸੁਆਹ ਵਾਲੇ ਮੌਜੂਦ ਹੈਗੇ ਆ ਇਸ ਸਮੇਂ ਔਰ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿੱਥੇ ਖੁਸ਼ੀਆਂ ਜਿਹੜੀਆਂ ਇੱਕ ਪਲ ਦੇ ਵਿੱਚ ਮਾਤਮ ਦੇ ਵਿੱਚ ਬਦਲ ਗਈਆਂ। ਅਸੀਂ ਗੱਲ ਕਰ ਰਹੇ ਹਾਂ ਨੀਲਮ ਰਾਣੀ ਦੀ, ਜਿਸ ਦੀ ਉਮਰ ਚੌਵੀ ਸਾਲ ਸੀ ਔਰ ਸ਼ਾਦੀ ਦੇ ਸਮੇਂ ਅ, ਜਿਸ ਦੀ ਅ, ਜਿਹੜੀ ਹੈਗੀ ਹੈ ਅ, ਫੇਰਿਆਂ ਤੋਂ ਬਾਅਦ ਜਦ ਜੈਮਾਲਾ ਦਾ ਸਮਾਂ ਸੀ, ਉਸ ਸਮੇਂ ਅ, ਮੌਤ ਹੋ ਜਾਂਦੀ ਹੈ। ਤਾਂ ਪਰਿਵਾਰ ਦੀਆਂ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਪਹਿਲਾਂ ਦਿਖਾਉਂਦੇ ਹਾਂ, ਜਿੱਥੇ ਖੁਸ਼ੀਆਂ ਦੇ ਟੈਂਟ ਲੱਗੇ ਸਨ, ਹੁਣ ਜਿਹੜਾ ਹੈਗਾ ਉੱਥੇ ਕਿਤੇ ਨਾ ਕਿਤੇ ਮਾਤਮ ਜਿਹੜਾ ਹੈਗਾ ਉਹ ਦਿਖਾਈ ਦੇ ਰਿਹਾ। ਤਾਂ ਪਰਿਵਾਰ ਇੱਕ ਨਹੀਂ ਬਲਕਿ ਦੋ ਦੋ ਪਰਿਵਾਰ ਜਿਹੜੇ ਹੈਗੇ ਆ ਖੁਸ਼ੀਆਂ ਮਨਾ ਰਹੇ ਸੀ, ਲੇਕਿਨ ਅੱਜ ਜਿਹੜੇ ਹਾਲਾਤ ਹੈ ਉਹ ਟੋਟਲੀ ਵੱਖ ਦਿਖਾਈ ਦੇ ਰਹੇ ਹੈ। ਪਰਿਵਾਰਾਂ ਦੇ ਵਿੱਚ ਸੋਗ ਜਿਹੜਾ ਹੈਗਾ ਉਹ ਦਿਖਾਈ ਦੇ ਰਿਹਾ। ਇੱਕ ਨੌਜਵਾਨ ਅ, ਧੀ ਦੀ ਜਿਹੜੀ ਹੈ ਮੌਤ ਹੋਈ ਹੈ ਔਰ ਪਰਿਵਾਰ ਇਸ ਟਾਈਮ ਗਮ ਦੇ ਵਿੱਚ ਅ, ਜਿਹੜਾ ਹੈਗਾ ਡੁੱਬਿਆ ਹੋਇਆ ਦਿਖਾਈ ਦੇ ਰਿਹਾ। ਤਾਂ ਕੁਦਰਤ ਕਹੀਏ ਕਿ ਉਸ ਪਰਮਾਤਮਾ ਦਾ ਭਾਣਾ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਦੇ ਨਾਲ ਵਾਪਰਿਆ, ਜਿਹੜੇ ਵਿਹੜੇ ਦੇ ਵਿੱਚ ਸ਼ਗਨਾਂ ਦੀਆਂ ਗੂੰਜਾਂ ਪੈ ਰਹੀਆਂ ਸੀ, ਸ਼ਹਿਨਾਈਆਂ ਗੂੰਜ ਰਹੀਆਂ ਸੀ, ਹੁਣ ਜਿਹੜਾ ਹੈਗਾ ਉੱਥੇ ਸੱਥਰ ਵਿਛੇ ਹੋਏ ਦਿਖਾਈ ਦੇ ਰਹੇ ਹੈ। ਤਾਂ ਪਰਿਵਾਰਕ ਮੈਂਬਰਾਂ ਨਾਲ ਵੀ ਅ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਦੂਸਰੀ ਸਾਈਡ ਤੇ ਅ, ਪਰਿਵਾਰਕ ਮੈਂਬਰ ਪਹੁੰਚੇ ਆ, ਉਹਨਾਂ ਨਾਲ ਵੀ ਅ, ਗੱਲਬਾਤ ਜਿਹੜੀ ਹੈਗੀ ਹੈ ਉਹ ਕਰਾਂਗੇ। ਇੱਕ ਨਹੀਂ ਬਲਕਿ ਦੋ ਦੋ ਘਰ ਜਿਹੜੇ ਹੈ ਇਸ ਤਰਾਸਦੀ ਦਾ ਸ਼ਿਕਾਰ ਹੋਏ ਹੈ, ਜਿੱਥੇ ਇੱਕ ਨੌਜਵਾਨ ਲੜਕੀ ਨੇ ਵਿਆਹ ਕੇ ਆਪਣੇ ਸਹੁਰੇ ਘਰ ਜਾਣਾ ਸੀ, ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨੀ ਸੀ, ਉੱਥੇ ਹੀ ਉਸ ਦੀ ਅਰਥੀ ਉੱਠੀ। ਜਿੱਥੇ ਇੱਕ ਲਾੜਾ ਆਪਣੇ ਵਿਆਹ ਦੇ ਸੁਪਨੇ ਲੈ ਕੇ ਪਹੁੰਚਿਆ ਸੀ, ਤਾਂ ਉੱਥੇ ਹੀ ਅ ਜਿਹੜਾ ਹੈਗਾ ਜਿੱਥੇ ਉਸ ਦੇ ਸੁਪਨੇ ਅ, ਟੁੱਟ ਗਏ, ਉੱਥੇ ਹੀ ਦੋ ਪਰਿਵਾਰ ਜਿਹੜੇ ਹੈਗੇ ਆ, ਹੱਸਦੇ ਖੇਡਦੇ ਦੋ ਪਰਿਵਾਰ ਜਿਹੜੇ ਆ ਉਹ ਅ, ਜਿਹੜੇ ਕਿ ਗਮ ਦੇ ਵਿੱਚ ਉਹਨਾਂ ਦਾ ਮਾਹੌਲ ਜਿਹੜਾ ਹੈਗਾ ਉਹ ਤਬਦੀਲ ਹੋ ਗਿਆ। ਤਾਂ ਗੱਲਬਾਤ ਕਰਦੇ ਹਾਂ, ਪਰਿਵਾਰਕ ਮੈਂਬਰਾਂ ਦੇ ਨਾਲ ਵੀ ਤੁਹਾਨੂੰ ਮਿਲਾਉਂਦੇ ਹਾਂ, ਅ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮਾਹੌਲ ਜਿਹੜਾ ਹੈਗਾ ਉਹ ਬਹੁਤ ਹੀ ਅ, ਜਿਹੜਾ ਗਮਗੀਨ ਬਣਿਆ ਹੋਇਆ, ਪੂਰੇ ਦਾ ਪੂਰਾ ਪਿੰਡ ਜਿਹੜਾ ਹੈਗਾ ਉਹ ਇਸ ਅ, ਦੁੱਖ ਦੀ ਘੜੀ ਦੇ ਵਿੱਚ ਇਸ ਪਰਿਵਾਰ ਦੇ ਨਾਲ ਸ਼ਰੀਕ ਹੈਗਾ। ਜਿਸ ਨੇ ਵੀ ਖਬਰ ਸੁਣੀ ਇਹ ਉਸ ਨੂੰ ਅ, ਜਿਹੜਾ ਹੈਗਾ ਅ, ਬਹੁਤ ਅ, ਕਹਾਂਗੇ ਕਿ ਮਾਨਸਿਕ ਰੂਪ ਤੇ ਇੱਕ ਬਹੁਤ ਧੱਕਾ ਲੱਗਦਾ ਕਿ ਇੱਕ ਪਾਸੇ ਖੁਸ਼ੀਆਂ ਔਰ ਦੂਸਰੇ ਪਾਸੇ ਉਸੇ ਵਿਹੜੇ ਦੇ ਵਿੱਚ ਜਿਹੜਾ ਹੈਗਾ ਅਰਥੀ ਉੱਠਣੀ ਬਹੁਤ ਵੱਡੀ ਗੱਲ ਹੋ ਜਾਂਦੀ। ਤਾਂ ਪਰਿਵਾਰ ਨਾਲ ਵੀ ਗੱਲ ਕਰਦੇ ਆ, ਤੁਹਾਨੂੰ ਪਰਿਵਾਰ ਨਾਲ ਵੀ ਮਿਲਾਉਂਦੇ ਆ। ਤਾਂ ਪਰਿਵਾਰਕ ਮੈਂਬਰਾਂ ਦੇ ਨਾਲ ਗੱਲ ਕਰਦੇ ਆ, ਜਾਣਨ ਦੀ ਕੋਸ਼ਿਸ਼ ਕਰਦੇ ਆ ਕਿ ਮਾਹੌਲ ਜਿਹੜਾ ਹੈਗਾ ਉਹ ਹੁਣ ਅ, ਜਿਹੜਾ ਹੈਗਾ ਕਿਸ ਤਰ੍ਹਾਂ ਦਾ ਹੈਗਾ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਮੰਦਭਾਗੀ ਘਟਨਾ ਹੋਈ ਹੈ। ਕੀ ਅ, ਇਹ ਵੈਸੇ ਤਾਂ ਲਫ਼ਜ਼ ਜਿਹੜੇ ਹੈਗੇ ਆ ਇਹੋ ਜਿਹੀ ਘਟਨਾ ਤੇ ਜਿਹੜੇ ਖਤਮ ਹੋ ਜਾਂਦੇ, ਪਰ ਫਿਰ ਵੀ ਕੀ ਕਹਿਣਾ ਚਾਹੋਗੇ?
ਜਿਸ ਤਰ੍ਹਾਂ ਗੁਰਬਾਣੀ ਦਾ ਫਰਮਾਨ ਹੈ ਨਾ, ਕੇਲ ਕਰਿੰਦੇ ਹੰਝ ਨੂੰ ਅਚਿੰਤੇ ਬਾਝ ਪਏ, ਬਾਝ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ, ਜੋ ਮਨ ਚਿੱਤ ਨ ਚਿਤਸੀ ਸੋ ਗਾਲੀ ਰੱਬ ਕੀਆਂ। ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਸੀ ਜਿਹੜਾ ਗਮੀ ਦੇ ਵਿੱਚ ਤਬਦੀਲ ਹੋ ਗਿਆ।
ਕਦੇ ਇਸ ਤਰ੍ਹਾਂ ਦੀ ਘਟਨਾ ਜਿਹੜੀ ਅਸੀਂ ਸੁਣੀ ਨਹੀਂ ਅੱਜ ਤੱਕ ਨੇ, ਪਹਿਲੀ ਵਾਰੀ ਚਾਂਸ ਹੋਇਆ ਕਿ ਐਡਾ ਅਮ, ਸ਼ਗਨਾਂ ਦਾ ਵਿਹੜਾ ਹੋਵੇ, ਇੰਨੀ ਖੁਸ਼ੀ ਹੋਵੇ। ਪਿੰਡ ਦੇ ਵਿੱਚ ਵੀ ਅਸੀਂ ਦੇਖ ਰਹੇ ਹਾਂ ਕਿ ਪੂਰੇ ਪਿੰਡ ਦੇ ਵਿੱਚ ਇੱਕ ਅਜੀਬ ਜੀ ਜਿਹੜੀ ਖਾਮੋਸ਼ੀ ਹੈਗੀ ਉਹ ਦਿਖ
ਇਹ ਇਕੱਲਾ ਪਿੰਡ 'ਚ ਨਹੀਂ ਜੀ, ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ। ਕਿੱਥੇ ਅਸੀਂ ਸਾਰੇ ਕਾਰ ਵਿਹਾਰ ਕਰਕੇ, ਆਨੰਦ ਕਾਰਜ ਕਰਕੇ ਅਸੀਂ ਆਪਦੀ ਬੱਚੀ ਦੀ ਜਿਹੜੀ ਡੋਲੀ ਤੋਰਨੀ ਸੀ, ਉਸ ਵੇਲੇ ਸਾਨੂੰ ਜਿਹੜਾ ਅਰਥੀ ਨੂੰ ਮੋਢਾ ਦੇਣਾ ਪੈ ਗਿਆ।
ਇਸ ਤੋਂ ਮੰਦਭਾਗੀ ਘਟਨਾ ਨਹੀਂ
ਬਿਲਕੁਲ ਨਹੀਂ ਹੋ ਸਕਦੀ, ਕਦੇ ਵੀ ਨਹੀਂ ਜੀ। ਪਰਿਵਾਰ 'ਤੇ ਬੜਾ ਵੱਡਾ ਕਹਿਰ ਜਿਹੜਾ ਕੁਦਰਤ ਦਾ ਵਾਪਰਿਆ ਜੀ।
ਚਾਚਾ ਜੀ, ਅ, ਕਿਸ ਦਿਨ ਦਾ ਭੋਗ ਅ, ਜਿਹੜਾ ਹੈਗਾ ਅੰਤਿਮ ਜੋ ਹੋ ਗਿਆ, ਉਹ ਉਸ ਤੋਂ ਬਾਅਦ ਅ, ਅਗਲੀਆਂ ਰਸਮਾਂ?
ਸ਼ੁੱਕਰਵਾਰ ਦਾ ਰੱਖਿਆ ਜੀ ਅਸੀਂ, ਸ਼ੁੱਕਰਵਾਰ ਸਾਢੇ ਗਿਆਰਾਂ ਬਾਰਾਂ ਇੱਕ ਤੋਂ ਇੱਕ ਵਜੇ ਤੱਕ ਸਾਡਾ ਹੋਏਗਾ ਇੱਥੇ।
ਕਿਹੜੀ ਜਗ੍ਹਾ ਤੇ?
ਆਪਣੇ ਇੱਥੇ ਬਾਬਾ ਮਨਸ਼ਾ ਗਰਾਊਂਡ ਬਣਿਆ, ਜਿੱਥੇ ਬਰਾਤ ਆਈ ਸੀ ਉੱਥੇ ਹੀ ਹੁਣ ਸਾਡਾ ਟੈਂਟ ਉਹ ਲੱਗੇਗਾ ਜੀ, ਜਿੱਥੇ ਬੇਟੀ ਦਾ ਅਸੀਂ ਘਰ।
ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਜਿੱਥੇ ਬਰਾਤ ਦਾ ਟੈਂਟ ਉੱਥੇ ਹੀ ਭੋਗ?
ਬਸ ਕੀ ਕਹਿ ਸਕਦੇ ਹਾਂ, ਬੜਾ ਬੜੇ ਦੁੱਖ ਦੀ ਗੱਲ ਹੈ। ਇਹ ਸਦਮੇ 'ਚ ਨਿਕਲਣਾ, ਮਾਂ ਪਿਓ ਦਾ ਨਾ ਸਦਮੇ 'ਚ ਨਿਕਲਣਾ ਬੜਾ ਔਖਾ ਹੈ। ਕੱਲ੍ਹ ਦੇ ਉਦੋਂ ਦੇ ਟੀਕੇ ਲਵਾਈ ਜਾਂਦੇ ਸਾਰੇ ਮਾਂ ਪਿਓ ਨੂੰ, ਸਾਰਾ ਕਰੀ ਜਾਂਦੇ, ਕਦੇ ਕੁਛ ਕਦੇ ਕੁਛ।
ਹੁਣ ਪਰਿਵਾਰਕ ਮੈਂਬਰਾਂ ਦੀ ਤਬੀਅਤ ਠੀਕ ਹੈ ਹੁਣ?
ਕੁਛ ਠੀਕ ਹੈ, ਬਾਕੀ ਸਮਾਂ ਲੱਗੇਗਾ, ਸਮਾਂ ਲੱਗੇਗਾ।
ਲੜਕੇ ਦੇ ਪਰਿਵਾਰ ਵਾਲੇ ਵੀ ਆਏ?
ਹਾਂ, ਆਉਂਦੇ ਨੇ, ਕੱਲ੍ਹ ਵੀ ਆਏ ਨੇ, ਅੱਜ ਵੀ ਆਏ ਨੇ। ਸਾਡੇ ਨਾਲੋਂ ਵੱਧ ਕੇ ਉਹਨਾਂ ਨਾਲ ਹੋ ਗਈ ਜਿਨ੍ਹਾਂ ਨੇ ਘਰੇ ਆਹ ਡੋਲੀ ਲੈ ਕੇ ਜਾਣੀ ਸੀ ਅਤੇ ਖਾਲੀ ਹੱਥ ਗਏ ਨੇ। ਕਦੇ ਹੋਇਆ ਨਹੀਂ ਇਤਿਹਾਸ 'ਚ ਵੀ ਲੜਕਾ ਬਰਾਤ ਜਾਵੇ ਅਤੇ ਖਾਲੀ ਹੱਥ ਕੇ ਆ ਜਾਵੇ।
ਸੁਣਿਆ ਕਹਿੰਦੇ ਉਹ ਜਦੋਂ ਅ, ਬਿਟੀਆ ਦੇ ਨਾਲ ਇਹ ਹਾਦਸਾ ਵਾਪਰਿਆ ਸਟੇਜ ਤੇ, ਉਦੋਂ ਅ, ਜਿਹੜਾ ਲਾੜਾ ਸੀਗਾ ਉਹ ਵੀ ਬੇਹੋਸ਼ ਹੋ ਗਿਆ।
ਹਾਂ, ਜਦੋਂ ਘਰ ਆਏ ਨੇ ਇੱਥੇ ਅਤੇ ਘਰ ਜਦੋਂ jalalabad ਲੈ ਕੇ ਬਿਟੀਆ ਨੂੰ ਦੋਸਤ ਪਿੱਛੇ ਉਹਨੂੰ ਵੀ ਹੁੰਦਾ ਹੀ ਹੈ, ਟੈਨਸ਼ਨ ਹੋਣੀ ਹੈ ਵੀ ਕੀ ਹੋ ਗਿਆ, ਇਹ ਕੀ ਹੋ ਗਿਆ।
ਹੁਣ ਠੀਕ ਨੇ?
ਹਾਂ, ਠੀਕ ਨੇ, ਹੁਣ ਅਸੀਂ ਅੱਜ ਜਾ ਕੇ ਮਿਲੇ ਤਾਂ ਨਹੀਂ, ਬਾਕੀ ਠੀਕ ਹੈ ਕੰਡੀਸ਼ਨ। ਬਾਕੀ ਦਵਾਈ ਤਾਂ ਚੱਲੇਗੀ, ਸਿਸਟਮ ਚੱਲੇਗਾ, ਕਦ ਕਦੋਂ ਨਿਕਲਣਗੇ ਸਦਮੇ ਤੋਂ ਬਾਹਰ। ਜਿਨ੍ਹਾਂ ਨੇ ਆਦਾ ਹਮਸਫਰ ਲੈ ਕੇ ਜਾਣਾ ਸੀ ਅਤੇ ਬੰਦਾ ਖਾਲੀ ਹੱਥ ਗਿਆ। ਸਹੀ ਹੈ ਜੀ।
ਬਹੁਤ ਹੀ ਮੰਦਭਾਗੀ ਘਟਨਾ ਹੈਗੀ ਹੈ ਬਾਈ ਜੀ। ਜੇ ਤੁਸੀਂ ਆਪਦੇ ਸੰਭਾਲੇ 'ਚ ਕਦੇ ਇਸ ਤਰ੍ਹਾਂ ਦੀ ਕੋਈ ਘਟਨਾ ਕਦੇ ਸੁਣੀ ਹੈ ਤਾਂ?
ਬਿਲਕੁਲ ਵੀਰ ਜੀ, ਚਾਲੀ ਪੰਤਾਲੀ ਸਾਲ ਹੋ ਗਏ ਨੇ, ਐਵੇਂ ਦੀ ਕੋਈ ਘਟਨਾ ਨਹੀਂ ਸੁਣੀ। ਇਹ ਜ਼ਰੂਰ ਸੁਣਿਆ ਵੀ ਬਰਾਤ ਜਾ ਰਹੀ ਸੀ, ਐਕਸੀਡੈਂਟ ਹੋ ਗਿਆ, ਲਾੜੇ ਦੀ ਡੈਥ ਹੋ ਗਈ, ਜਾਂ ਡੋਲੀ ਵਾਪਸ ਆ ਰਹੀ ਸੀ, ਐਕਸੀਡੈਂਟ ਹੋ ਗਿਆ, ਦੋਵਾਂ ਜੀਆਂ ਦੀ ਡੈਥ ਹੋ ਗਈ। ਪਰ ਇਹ ਘਟਨਾ ਮੇਰੇ ਹਿਸਾਬ ਨਾਲ ਤੁਹਾਡੀ ਜ਼ਿੰਦਗੀ ਵਿੱਚ ਵੀ ਪਹਿਲੀ ਵਾਰ ਤੁਸੀਂ ਸੁਣੀ ਹੋਵੇਗੀ।
ਪਰਮਾਤਮਾ ਦੇ ਰੰਗ ਕਹਾਂਗੇ ਇਸ ਨੂੰ, ਕੀ ਕਹਾਂਗੇ ਜੋ?
ਬਿਲਕੁਲ ਜੀ ਬਿਲਕੁਲ, ਇਹ ਇਹ ਕੁਦਰਤ ਦੇ ਰੰਗ ਨੇ ਜੀ। ਜਿਵੇਂ ਅਸੀਂ ਕਿਸਾਨ ਹਾਂ ਨਾ ਜੀ, ਅਸੀਂ ਫਸਲ ਬੀਜੀਏ, ਜੇ ਸਾਡਾ ਜੀਅ ਕਰੇ ਅਸੀਂ ਉਹ ਕੱਚੀ ਵੱਢ ਲਈਏ, ਚਾਹੇ ਅਸੀਂ ਪਕਾ ਕੇ ਵੱਢ ਲਈਏ, ਇਹ ਕੁਦਰਤ ਦੀ ਫਸਲ ਹੈ, ਪਾਣਾ ਹੀ ਹੈ ਜੀ, ਮੰਨਣਾ ਪੈਣਾ।
ਤਾਂ ਬਿਲਕੁਲ ਉਸ ਪਰਿਵਾਰ ਦੇ ਵਿੱਚ ਹੈਗੇ ਆ ਜਿਸ ਪਰਿਵਾਰ ਨੂੰ ਇੱਕ ਐਡਾ ਵੱਡਾ ਸਦਮਾ ਲੱਗਿਆ ਔਰ ਹੁਣ ਤੱਕ ਵੀ ਅ, ਪਰਿਵਾਰਕ ਮੈਂਬਰਾਂ ਦੀ ਜੇਕਰ ਗੱਲ ਕਰ ਲਿੱਤੀ ਜਾਵੇ ਤਾਂ ਉਹ ਉਸ ਸਦਮੇ ਤੋਂ ਬਾਹਰ ਨਹੀਂ ਨਿਕਲ ਸਕੇ, ਕਿਉਂਕਿ ਇਲਾਕੇ ਦੇ ਵਿੱਚ ਕਹਿ ਲਈਏ ਜਾਂ Punjab ਦੀ ਗੱਲ ਕਰ ਲਈਏ ਤਾਂ ਸ਼ਾਇਦ ਇਹ ਪਹਿਲਾ ਚਾਂਸ ਹੋਏਗਾ ਕਿ ਜਦ ਲਾਵਾਂ ਫੇਰੇ ਹੋ ਗਏ ਤਾਂ ਉਸ ਤੋਂ ਬਾਅਦ ਅਚਾਨਕ ਇਸ ਤਰੀਕੇ ਦੇ ਨਾਲ ਵਿਆਹ ਵਾਲੀ ਲੜਕੀ ਦੀ ਮੌਤ ਹੋ ਜਾਂਦੀ ਹੈ ਤੇ ਲੜਕਾ ਬੇਹੋਸ਼ ਹੋ ਜਾਂਦਾ, ਜੋ ਕਿ ਹਜੇ ਵੀ ਆ ਜਿਹੜਾ ਕੀ ਹੈ ਇਲਾਜ ਜਿਸ ਦਾ ਅ, ਕਰਵਾਇਆ ਜਾ ਰਿਹਾ। ਤਾਂ ਬਹੁਤ ਹੀ ਮੰਦਭਾਗੀ ਘਟਨਾ ਹੈ, ਅਫਸੋਸ ਹੈ, ਇੱਕ ਦੁੱਖ ਹੈ। ਇਸ ਤੋਂ ਇਲਾਵਾ ਹੁਣ ਜਿਹੜਾ ਹੈਗਾ ਅ, ਪਰਿਵਾਰਕ ਮੈਂਬਰਾਂ ਦੇ ਹੱਥ ਵਿੱਚ ਕੁਝ ਨਹੀਂ ਰਹਿ ਗਿਆ। ਜਿਹੜੇ ਵਿਹੜੇ ਦੇ ਵਿੱਚੋਂ ਸ਼ਗਨ ਸੀ, ਜਿਹੜੇ ਵਿਹੜੇ ਦੇ ਵਿੱਚੋਂ ਡੋਲੀ ਉੱਠ- ਉੱਠਣੀ ਸੀ, ਉਸੇ ਵਿਹੜੇ ਦੇ ਵਿੱਚੋਂ ਅਰਥੀ ਉੱਠੀ ਹੈ ਤੇ ਮੰਦਭਾਗੀ ਘਟਨਾ। ਤਾਂ ਫਿਲਹਾਲ ਹੁਣ ਜਿਹੜੀ ਅੰਤਿਮ ਰਸਮਾਂ ਹੈਗੀਆਂ, ਭੋਗ ਦੀਆਂ ਰਸਮਾਂ ਹੈਗੀਆਂ, ਉਸ ਦੀਆਂ ਤਿਆਰੀਆਂ ਜਿਹੜੀਆਂ ਹੈਗੀਆਂ ਉਹ ਪਰਿਵਾਰ ਦੇ ਵਿੱਚ ਕੀਤੀਆਂ ਜਾ ਰਹੀਆਂ।